1 ਜੂਨ 2015 ਤੋਂ ਲੈ ਕੇ ਅਕਤੂਬਰ 12 ਜਾਂ 19 ਅਕਤੂਬਰ ਜਾਂ 4 ਨਵੰਬਰ, ਜਦੋਂ ਆ ਬਖਤਾ ਤੇ ਦੂਸਰੀਆਂ ਘਟਨਾਵਾਂ ਹੋਈਆਂ, ਇਹਨਾਂ 3-4 ਮਹੀਨਿਆਂ ਦੌਰਾਨ ਜਿਹੜੇ ਉੱਥੋਂ ਦੇ ਪੁਲਿਸ ਅਫਸਰ ਸੀ, ਉੱਥੇ ਸਿੱਟਾਂ ਵੀ ਬਣੀਆਂ। ਜਿਵੇਂ ਇੱਕ ਪਹਿਲਾਂ ਐਸਐਚਓ ਲੈਵਲ ਦੀ ਸਿੱਟ ਸੀ, ਫਿਰ ਇੱਕ ਸਿੱਟ ਬਣੀ ਜਿਹਦਾ ਐਸਐਸਪੀ ਨੂੰ ਇੰਚਾਰਜ ਬਣਾਇਆ ਗਿਆ, ਚਰਨਜੀਤ ਸ਼ਰਮਾ ਨੂੰ ਬਣਾਇਆ ਗਿਆ ਸੀਗਾ, ਰਾਈਟ? ਸੋ ਇਹਨਾਂ ਨੇ ਕਿਤੇ 3 ਮਹੀਨੇ ਕੀ ਕੀਤਾ? ਤੁਹਾਨੂੰ ਸਮਝ ਕੀ ਆਇਆ ਵੀ what did they do? ਉਸ ਵਕਤ ਕਿਤੇ ਨਹੀਂ ਡੇਰਾ ਆ ਰਿਹਾ ਸੀਗਾ?
ਨਾ, ਮੇਰੇ ਦੇਖੋ, ਸਾਡੇ ਸਾਹਮਣੇ ਵੀ ਡੇਰਾ ਨਹੀਂ ਆਇਆ।
ਤੁਸੀਂ ਉਸ ਵਕਤ ਡੀਆਈਜੀ ਸੀ।
ਮੈਂ ਤਾਂ 13 ਤਰੀਕ ਨੂੰ ਉੱਥੇ ਗਿਆ ਨਾ ਜੀ, 15 ਨੂੰ, 2015 ਨੂੰ 13 ਨੂੰ ਉੱਥੇ ਗਿਆ ਤੇ ਪਹਿਲੀ ਵਾਰੀ ਮੈਨੂੰ ਪਾਇਆ ਗਿਆ 18 19 ਤਰੀਕ ਨੂੰ ਸਿੱਟ ਦੇ ਵਿੱਚ। ਮੇਰੇ ਥੱਲੇ ਸਿੱਟ ਨਵੰਬਰ ਚ ਬਣੀ ਆ, ਜਦ ਇਹ ਤਿੰਨ ਕੇਸ ਬਾਹਰ ਚਲੇ ਗਏ, ਦੋ ਜਿਹੜੇ ਨੇ ਮੱਲ ਕੇ ਤੇ ਇਹ ਗੁਰਸਰ ਭਗਤ, ਇਹ ਸਾਨੂੰ ਮਿਲੇ। ਇਹ ਤਾਂ ਸੀਬੀਆਈ ਨੂੰ ਚਲੇ ਗਏ। ਅਸੀਂ ਹੁਣ ਆਪਣੇ ਕੇਸਾਂ 'ਚ ਤਫਤੀਸ਼ ਕਰਦੇ ਸੀ।
ਉਸ ਵਕਤ ਕੀ ਗੱਲ ਆ ਰਹੀ ਸੀ?
ਪਹਿਲਾਂ ਕੋਈ ਤਫਤੀਸ਼ ਹੋਈ ਨਹੀਂ ਸੀ ਐਡੀ, ਨਿਗਲੈਕਟ ਰਹੀਆਂ ਨੇ, ਇਹਦੀ ਉਨੀ ਸੀਰੀਅਸਨੈਸ ਨਹੀਂ ਰੱਖੀ ਗਈ, ਜਿਹਦੇ ਕਰਕੇ ਸਾਰਾ ਨੁਕਸਾਨ ਹੋਇਆ। ਅਹਿਮ ਜਿਹੜੀਆਂ ਕੜੀਆਂ ਸੀ ਨੇ, ਕਿਉਂਕਿ ਦੇਖੋ ਗਰਾਊਂਡ ਦੇ ਉੱਤੇ ਉਹ ਇੰਨਾ ਕਿ ਇਹ ਇੰਨੇ ਵੈਲ ਪਲੈਨਡ ਤਰੀਕੇ ਨਾਲ ਐਗਜ਼ੀਕਿਊਟ ਕੀਤੀਆਂ ਗਈਆਂ ਸੀ, ਮੋਡਸ ਆਪਰੈਂਡਾਈ ਸੀ ਕਿ ਟਰੇਸ ਕਿਤੇ ਹੈ ਹੀ ਨਹੀਂ। ਇਲੈਕਟ੍ਰੋਨਿਕ ਟਰੇਸ ਕੋਈ ਨਹੀਂ ਹੈ, ਕੋਈ ਫੋਨ ਨਹੀਂ ਵਰਤਿਆ ਗਿਆ ਕਿਤੇ, ਇਲੈਕਟ੍ਰੋਨਿਕ ਟਰੇਸ ਨਹੀਂ ਹੈ। ਹਾਂਜੀ, ਬਾਕੀ as a cult, as a ਪ੍ਰੇਮੀ, ਐਜ਼ ਅ ਡੇਰਾ ਪ੍ਰੇਮੀ, ਅੰਦਰੂਨੀ ਤੌਰ ਦੇ ਤੇ ਇੰਨੇ ਕੁ ਉਹ ਸੀ ਕਿ ਇਹਨਾਂ ਦੇ ਅੰਦਰੋਂ ਗੱਲ ਨਿਕਲਣੀ ਨਹੀਂ, ਇਹਨਾਂ ਦੀ ਤੱਕ ਇਹ ਗੱਲ ਮਹਿਦੂਦ ਸੀ।